ਅ, ਜਿਹੜੇ ਚਰਚ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਆ ਕੇ ਪ੍ਰੇ ਕਰਦੇ ਆ, ਬਹੁਤ ਅ, ਉਰੇ ਜਾ ਕੇ ਮੱਥਾ ਟੇਕਦੇ ਆ। ਪਰ ਲੇਕਿਨ ਅੱਜ ਕ- ਜਿਹੜੇ ਚੋਰ ਹੈ, ਚੋਰਾਂ ਵੱਲੋਂ ਜਿਹੜਾ ਹੁਣ ਬਿਲਕੁਲ ਮੰਦਰ, ਜਿਹਨੂੰ ਆਪਾਂ ਮੰਦਰ ਵੀ ਕਹਿ ਸਕਦੇ ਹਾਂ, ਕ੍ਰਿਸਚਨ ਦਾ ਜਿਹੜਾ ਇਹ ਸਥਾਨ ਹੈ, ਜਿਹਨੂੰ ਆਪਾਂ ਚਰਚ ਕਹਿ ਦਿੰਦੇ ਹਾਂ, ਤੇ ਚਰਚ ਦੇ ਵਿੱਚ ਰਾਤ ਨੂੰ ਚੋਰਾਂ ਵੱਲੋਂ ਇੱਕ ਖ- ਤਾਲਾ ਤੋੜ ਕੇ ਅੰਦਰ ਫਰੋਲਾ ਫਰਾਲੀ ਕੀਤੀ ਗਈ ਹੈ। ਕੈਮਰੇ ਤੋੜੇ ਗਏ ਹੈ, ਡੀਵੀਆਰ ਨੂੰ ਨਾਲ ਹੀ ਲੈ ਕੇ ਚਲੇ ਗਏ ਹੈ ਤੇ ਇੱਕ ਸਿਲੰਡਰ ਦੱਸਿਆ ਜਾ ਰਿਹਾ ਤੇ ਗੱਲੇ ਦੇ ਵਿੱਚ ਕੁਝ ਪੈਸੇ ਦੱਸੇ ਜਾ ਰਹੇ ਨੇ, ਜਿਹਨੂੰ ਕਿ ਚੋਰੀ ਕੀਤੀ ਜਾ- ਕੀ- ਕੀਤਾ ਗਿਆ ਹੈ। ਲੇਕਿਨ ਅਚਾਨਕ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ ਛੱਡ ਕੇ ਗਏ, ਕਿਉਂਕਿ ਤ- ਤਾਲੇ ਜੇ ਕੋਈ ਸਾਹਮਣੇ ਦਿਖਾਓ, ਉੱਥੇ ਕੈਮਰੇ ਲੱਗੇ ਹੋਏ ਸੀਗੇ, ਕੈਮਰੇ ਕੁਮਰੇ ਸਭ ਤੋੜ ਕੇ ਡੀਵੀਆਰ ਸਭ ਹੀ ਨਾਲ ਲੈ ਕੇ ਇੰਨੀ ਸਫਾਈ ਦੇ ਨਾਲ ਚੋਰੀ ਕੀਤੀ ਹੈ। ਲੇਕਿਨ ਇਹ ਚਲੋ ਮੈਂ ਮੰਨ ਲੈਂਦਾ ਵੀ ਚੋਰੀ ਦੇ ਵਿੱਚ ਪੈਸਿਆਂ ਦੀ ਜਿਹੜੀ ਗੱਲ ਦੱਸੀ ਜਾ ਰਹੀ ਹੈ, ਸੱਤ ਅੱਠ ਦਸ ਹਜ਼ਾਰ ਰੁਪਇਆ ਹੋਊਗਾ ਜ਼ਿਆਦਾ ਤੋਂ ਜ਼ਿਆਦਾ, ਇਹਦੇ ਵੱਧ ਨਹੀਂ ਹੈਗਾ। ਪਰ ਲੇਕਿਨ ਇਹ ਕੱਲ੍ਹ ਦੱਸਿਆ ਜਾ ਰਿਹਾ ਵੀ ਕੱਲ੍ਹ ਚੋਰੀ ਜਿਹੜੀ ਹੈ, ਕੱਲ੍ਹ ਨੂੰ ਇਹ ਤਾਲੇ ਲਗਾ ਕੇ ਗਏ ਸੀਗੇ, ਲੇਕਿਨ ਅੱਜ ਕੁੰਡੀ ਪੱਟ ਦਿੱਤੀ ਗਈ। ਆਓ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਬਿਲਕੁਲ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਤੁਸੀਂ ਇੱਥੇ ਪਹੁੰਚੇ ਆ, ਕਿਦਾਂ, ਕਦ ਵਾਸਤੇ ਆਏ ਸੀ?
ਅਸੀਂ ਇੱਥੇ ਆਂਦੇ ਆ, ਹਰ ਰੋਜ਼ ਆਂਦੇ ਆ ਸਾਫ ਸਫਾਈ ਕਰਨੇ, ਜੋ ਰਹਿੰਦਾ ਖੁੰਦਾ ਫਲ ਅ, ਬੂਟੇ ਵਗੈਰਾ ਹੁੰਦੇ ਉਹਨਾਂ ਨੂੰ ਦੇਖਣੇ। और जब हम आए हैं तो सारा टूटा पड़ा था ताला वगैरह। फिर मैं जल्दी से अंकल को बुला के लाई कि मैं कहा के देखो जरा ਵੀ ਦੱਸੋ ਵੀ ਕੋਈ ਆਇਆ ਖੜਕਾ ਵਗੈਰਾ। ਉਹ ਕਹਿੰਦੇ ਕੁਛ ਨਹੀਂ ਸੁਣਿਆ हमने। वो कह रहे सवेरे ठीक था जब मैं गया ड्यूटी।
ਚਾਬੀਆਂ ਕਿਹਦੇ ਕੋਲ ਹੁੰਦੀਆਂ ਦੀਆਂ?
ਮੇਰੀ ਚਾਬੀ ਮੇਰੇ ਕੋਲ।
ਤੁਸੀਂ ਕਦ ਲੱਗ ਗਏ ਸੀ ਤਾਲਾ ਇਹ?
ਕੱਲ ਅਸੀਂ ਚਰਚ ਕੇ ਬਾਅਦ ਸਾਢੇ ਬਾਰਾਂ ਪੌਣੇ ਇੱਕ ਵਜੇ ਲਗਾ ਗਏ ਸੀ, ਸਾਰੇ ਚਲੇ ਗਏ ਥੇ।
ਲੇਕਿਨ ਫਿਰ ਦੂਸਰੇ ਦਿਨ ਇਸ ਇਸ- ਇਸ ਵੇਲੇ ਆਏ ਹੁਣ?
ਹਾਂਜੀ, ਅਸੀਂ ਇਸੀ ਟਾਈਮ ਆਂਦੇ ਹਰ ਰੋਜ਼ ਸਾਢੇ ਤਿੰਨ ਵਜੇ, ਪੌਣੇ ਚਾਰ ਵਜੇ ਉਰੇ ਹੁੰਦੇ ਅਸੀਂ ਸਾਫ ਸਫਾਈ ਕਰਨੇ ਕੇ ਲਈ, ਪ੍ਰੇਅਰ ਕਰਨੇ ਕੇ ਲਈ।
ਕਿਹੜਾ ਕਿਹੜਾ ਕਿੰਨਾ ਕੁ ਸਮਾਨ ਹੈ ਜਿਹੜਾ ਚੋਰੀ ਹੋਇਆ?
ਸਾਡਾ ਸਮਾਨ ਕਾਫੀ ਚੋਰੀ ਹੋਇਆ। सबसे पहले ਗੱਲਾ ਤੋੜ ਕੇ ਪੈਸੇ, उसमें कैश था सारा, वो चोरी ਹੋਇਆ ਹੈ। ਐਲਸੀਡੀ ਚੋਰੀ ਹੋਈ ਹੈ, ਸਿਲੰਡਰ ਚੋਰੀ ਹੋਇਆ, ਪ੍ਰੈਸ ਚੋਰੀ ਹੋਈ ਹੈ और भी छोटा मोटा काफ़ी सामान है। हाँ जी, कुछ दिन पहले साइकिल भी चोरी ਹੋਇਆ ਹੈ।
ਇਸ ਤੋਂ ਪਹਿਲਾਂ ਨਹੀਂ ਚੋਰੀ ਕਦੇ ਕਦੇ ਹੋਇਆ ਕੁਝ?
ਇਸ ਤੋਂ ਪਹਿਲੇ ਹਾਂਜੀ, ਕਈ ਵਾਰੀ ਹੋਇਆ, ਨਲਕੇ ਵਗੈਰਾ ਤੋੜੇ ਗਏ ਆ ਤੇ ਸਾਈਕਲ ਵਗੈਰਾ ਚੋਰੀ ਹੋਈ ਹੈ। ਪੁਲਿਸ
ਸੇਫਟੀ ਦੇ ਤੌਰ ਤੇ ਕਿਸੇ ਨੂੰ ਰੱਖਿਆ ਨਹੀਂ ਜਾਂਦਾ ਇੱਥੇ ਬੰਦਾ ਕੋਈ?
ਰੱਖਿਆ ਵਾ ਸੀ ਪਹਿਲਾਂ, ਸਾਰੇ ਸੇਫਟੀ ਕੇ ਤੌਰ ਸੇ ਪਿੱਛੇ ਰਹਿੰਦੇ ਆ।
ਅੱਜ ਕੱਲ੍ਹ ਅੱਜ ਕੱਲ੍ਹ ਜ਼ਿਆਦਾ ਧਰਮ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਜਾਂ ਮੰਦਰਾਂ ਦੇ ਵਿੱਚ ਜਾਂ ਹੁਣ ਕ- ਚ- ਥੋੜ੍ਹੇ ਚਰਚ ਦੇ ਵਿੱਚ ਕਿਸੇ ਨਾ ਕਿਸੇ ਤੋਂ ਰੱਖਿਆ ਨਹੀਂ ਜਾਂਦਾ ਇੱਥੇ?
ਮਾਈਕਲ ਉਹ ਬੁਲਾਉਂਦੇ। ਉਹ ਅਸੀਂ ਕਿਸੇ ਤੋਂ ਕੋਈ ਬਲੇਮ ਨਹੀਂ ਲਗਾ ਰਹੇ। ਸਾਨੂੰ ਇਹ ਪਤਾ ਕਿ ਇਹ ਸਾਰਾ ਨਸ਼ੇੜੀਆਂ ਦੇ ਕੰਮ ਹੈ। ਤੁਸੀਂ ਕੋਈ ਕਾਰਵਾਈ ਕਰੋ ਕਿ ਵੀ ऐसे काम हर जगह ना हो, क्योंकि हम किसी के ऊपर आरोप तो लगा नहीं रहे, ठीक है ना? हमें सबके
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹਨੇ ਵੀ ਚੋਰੀ ਕੀਤੀ ਹੈ, ਪੁਲਿਸ ਜਿਹੜੀ ਪਹੁੰਚ ਗਈ ਹੈ, ਪੁਲਿਸ ਨੇ ਆਪਣੇ ਤਰੀਕੇ ਦੇ ਨਾਲ, ਜਿਵੇਂ ਪੁਲਿਸ ਕੰਮ ਕਰਦੀ ਹੈ, ਤੁਹਾਨੂੰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
हाँ जी, अभी शुरू ही ਹੋਇਆ ਸਾਰਾ ਕੁਝ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਇੱਕ ਗੁਰੂ ਤ- ਜਿਹੜਾ ਰੱਬ ਦੇ ਘਰ ਨੂੰ ਵੀ ਚੋਰਾਂ ਨੇ ਨਹੀਂ ਬਖਸ਼ਿਆ ਹੈਗਾ। ਜਿਹੜੇ ਅੱਜ ਦੇ ਜਿਹੜੇ ਨਸ਼ਾ, ਜਿਹਨੂੰ ਆਪਾਂ ਨਸ਼ਾ ਨਸ਼ਈ ਕਹਿੰਦੇ ਨੇ, ਨਸ਼ਈ ਦਾ ਸ਼ਬਦ ਜਿਹੜਾ ਵਰਤਿਆ ਜਾਂਦਾ ਬਾਰ-ਬਾਰ ਵੀ ਨਸ਼ਈਆਂ ਵੱਲੋਂ ਕੀਤਾ ਹੋਊਗਾ, ਕਿਉਂਕਿ ਛੋਟੇ ਮੋਟੇ ਥੋੜ੍ਹੇ ਬਹੁਤੇ ਪੈਸੇ ਦੀ ਜ਼ਰੂਰਤ ਹੁੰਦੀ ਹੈ। ਨਸ਼ੇ ਨਸ਼ੇ ਵਾਲੇ ਜਿਹੜੇ ਨਸ਼ਈ ਹੁੰਦੇ ਆ, ਇਦਾਂ ਦੀਆਂ ਚੋਰੀਆਂ ਕਰਕੇ ਆਪਣਾ ਜਿਹੜਾ ਅ, ਪੂਰਾ ਕਰ ਲੈਂਦੇ ਆ। ਦਰਸ਼ਕੋ, ਮੈਂ ਰੋਪੜ ਅ, ਜਿਹੜੇ ਚਰਚ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਆ ਕੇ ਪ੍ਰੇ ਕਰਦੇ ਆ, ਬਹੁਤ ਅ, ਉਰੇ ਜਾ ਕੇ ਮੱਥਾ ਟੇਕਦੇ ਆ, ਪਰ ਲੇਕਿਨ ਅੱਜ ਕ- ਜਿਹੜੇ ਚੋਰ ਹੈ, ਚੋਰਾਂ ਵੱਲੋਂ ਜਿਹੜਾ ਹੁਣ।